ਇਹ ਬੜੀ ਤਰਹੀ ਹੋਣੀ ਹੈ ਕਿਵੇਂ ਉਸ ਚੰਨਰ ਨੂੰ ਇਸ ਰਸ ਖੱਟੀ ਹੋਣੀ ਹੈ ਮੇਰੇ ਸਾਹੜੇ ਬੰਦੇ ਨੂੰ ਇੰਦਾ ਹੀ ਤੜਫਾੜਾ ਨੂੰ ਵਾਏ ਵਾਏ ਕਿਉਂ ਹੋਸ਼ ਹੋ ਗਏ ਤੇ ਵੀ ਹੋਸ਼ ਨਹੀਂ ਆਇਆ ਆਹ ਤਾਂ ਹਿੰਦੂ ਤਾਂ ਫਾਲਸੇ ਦੀ ਸਜਾਈ ਦਵਾਨੀਆਂ ਕੰਜਰ ਨੂੰ

ਆਪਣਾ ਰਸੀਤ ਤੇ ਆਤਰਖ ਤੇ ਅਰਦਾਸ ਕਰੀ ਵੀ ਮਾਰਾ ਤੇਰੇ ਭਰਾ ਦੇ ਬਦਬਖਸ਼ਣ ਉਹਨੂੰ ਟੰਗਾ ਦੇ ਆਪਾਂ ਹਾਂ ਉਹਨੂੰ ਸਜੰਦਵਾਣੀ ਪਾਣੀ ਉਹਨੂੰ ਹੋਈ ਮੇਰੇ ਕੋਈ ਸਜਾ ਦੇ ਇੱਕੋ ਸਰ ਜੀ ਬੜੀ ਤਰਹੀ ਹੋਣੀ ਹੈ ਕਿਵੇਂ ਹੋ ਜਾਂ ਚੰਦਰ ਨੂੰ ਇਸ ਨਾਸ ਘਟੀ ਹੋਣੀ ਹੈ ਪੂਰੇ ਸਾਹਰੇ ਬੰਦੇ ਨੂੰ ਇੰਦਾ ਹੀ ਤੜਫਾਣਾ ਨੂੰ ਮੇਰੇ ਤੋਂ ਤਾਂ ਹੀ ਕਾਸ਼ੇ ਨੂੰ ਢੰਡ ਮੈਂ ਤੇਰੇ ਤੋਂ ਕਹਾਂ ਪਈ ਨਾ ਇੰਨਾ ਤਪਦਾ ਪਿਆ ਨਾ ਅੰਦਰੋਂ ਚੰਗਾ ਰੱਖੀ ਮੇਰੀ ਧੀ ਨੂੰ ਵੀ ਹੋਈ ਸ਼ਾਮ ਦੀ ਮਿਲਣੀ ਮੇਰੀ ਬੱਚੀ ਨੂੰ ਪਤਾ ਨਹੀਂ ਕਿ ਤੂੰ ਆਣ ਕੇ ਸਜਾ ਵਾਦਾ ਕਰਕੇ ਜਾ ਰਹੇ ਨੇ ਬੇਟੇ ਤੂੰ ਆਣ ਕੇ ਸਜਾ ਦੇਖੀ ਮੈਂ ਵੀ ਦੇਖਾਂ ਤੈਨੂੰ ਕਹਿਤਾ ਵਸ ਹਾਂ ਇੱਥੇ ਬੈਠਾ ਜਾ ਪਾਣੀ ਪਿਓ ਪਾਣੀ ਦੋ ਆਪਰ ਪਾਣੀ ਫਿਰ ਬਾਣੀ ਦੇ ਫਲ ਖੁੱਟ ਪਰ